ਮੈਂ ਵਰੁਨ ਆਨੰਦ ਪ੍ਰਦਾਨਦ ਗੁਰਦਾਸਪੁਰ ਵੈਲਫੇਅਰ ਸੁਸਾਇਟੀ ਵੱਲੋਂ ਤੇ ਆਨੰਦ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਗਣਤੰਤਰ ਖੇਤਰ ਮੇ ਗਣਤੰਤਰ ਦਿਵਸ ਦੀਆਂ ਸਾਰੇ ਭਾਰਤ ਵਰਸ਼ ਨੂੰ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਔਰ ਇੱਕ ਮੈਂ ਅਪੀਲ ਕਰਨਾ ਚਾਹਾਂਗਾ ਆਪਣੇ ਨੌਜਵਾਨ ਵਰਗ ਇੱਕ ਨੌਜਵਾਨ ਵਰਗ ਜੋ ਹੈ ਕਿਸੇ ਵੀ ਦੇਸ਼ ਨੂੰ ਉન્નਤੀ ਵਾਸਤੇ ਵਿਕਾਸ ਵਾਸਤੇ ਇੱਕ ਅਹਿਮ ਰੋਲ ਅਦਾ ਕਰਦਾ ਔਰ ਕਿਸੇ ਵੀ ਦੇਸ਼ ਦੀ ਵੀੜ ਦੀ ਹੱਡੀ ਹੁੰਦਾ ਬਟ

नौजवान वर्ग ने देश की उन्नति करानी होंगी विकास महत्वपूर्ण रोल अदा करना हों करके स नशे छड़ के सू की उन्नति वास्ते अपने परिवार वास्ते समाज वास्ते कम करना चाहिए था एक बार फिर अंत मैं अपने सारे भैन भ्रावुर्गों छिहत्वें गणतंत्र दिवस देर सारे शुभकामना दिता परमात्मा साढ़े भारत वर्ष को चढ़ रखे जय श्री राम